ਕੀ ਸਾਡੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਮਹਿਮਾ ਕਰ ਰਹੀ ਆ, ਕਿ ਉਹਨਾਂ ਦੇ ਫਲਸਫੇ ਤੇ ਚੱਲ ਰਹੀ ਹੈ? ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜਾ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂ ਉਹਨਾਂ ਨੇ ਜ਼ੁਲਮ ਤੇ ਤਸ਼ੱਦਦ ਦਾ ਮੁਕਾਬਲਾ ਕੀਤਾ, ਕਿ ਆਮ ਆਦਮੀ ਪਾਰਟੀ ਸਰਕਾਰ ਉੱਤੇ ਪਹਿਰਾਦਾਰੀ ਨਹੀਂ ਦੇ ਰਹੀ? ਕਿਉਂਕਿ ਇਸੇ ਸਰਕਾਰ ਦੇ ਹੁੰਦਿਆਂ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ, ਨੌਜਵਾਨਾਂ ਨੂੰ ਮਾਰਿਆ ਗਿਆ ਇੱਥੇ, ਸਾਡੇ ਨੌਜਵਾਨਾਂ ਨੂੰ NSA ਵਰਗੇ ਕਾਲੇ ਕਾਨੂੰਨ ਲਾ ਕੇ ਜੇਲ੍ਹਾਂ ਵਿੱਚ ਡੱਕਿਆ ਗਿਆ ਵਾ। ਪਤਾ ਨਹੀਂ ਕਿੰਨਾ ਮੀਡੀਆ ਦਾ ਇੱਥੇ ਘਾਣ ਕੀਤਾ ਗਿਆ, ਕਿਵੇਂ ਆਜ਼ਾਦ ਭਾਰਤ ਵਿੱਚ ਆਜ਼ਾਦ ਮੀਡੀਆ ਦੀ ਆਵਾਜ਼ ਨੂੰ ਦਬਾਇਆ ਗਿਆ, ਕਿਵੇਂ ਝੂਠੇ ਪਰਚਿਆਂ ਦੀ ਇੱਕ ਲੜੀ ਲੱਗ ਕੇ ਕੋਈ ਬਖਸ਼ਿਆ ਨਹੀਂ ਗਿਆ, ਚਾਹੇ ਉਹ ਕੋਈ ਐਕਟਿਵਿਸਟ ਆ, ਚਾਹੇ ਕੋਈ RTI ਦਾ ਕੋਈ ਕਾਰਕੁਨ ਆ। ਕੀ ਇਹ ਅੱਜ ਦੀ ਇਹ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਵਿੱਚ ਯਕੀਨ ਰੱਖਦੀ ਹੈ? ਮੇਰੇ ਹਿਸਾਬ ਨਾਲ ਬਿਲਕੁਲ ਯਕੀਨ ਨਹੀਂ ਰੱਖਦੀ। ਅਗਰ ਰੱਖਦੀ ਹੁੰਦੀ ਤਾਂ ਫਿਰ ਇਸ ਤਰ੍ਹਾਂ ਦੀ ਗ੍ਰੋਸ ਹਿਊਮਨ ਰਾਈਟ ਵਾਇਓਲੇਸ਼ਨਸ ਇਹ ਸਰਕਾਰ ਪਿਛਲੇ 4 ਸਾਲ ਤੋਂ ਨਾ ਕਰਦੀ। ਇਸ ਕਰਕੇ ਮੈਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਸਾਂਝੀਆਂ, ਇਹ ਅੰਦਰ ਕਰਨੀਆਂ ਸੀਗੀਆਂ ਔਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਸੀ ਕਿ ਆਪਣਾ ਕੋਰਸ ਕਰੈਕਸ਼ਨ ਕਰੋ, ਤੁਸੀਂ ਗਲਤ ਰਾਹ ਤੇ ਹੋ, ਤੁਸੀਂ ਅਨਕਨਸਟੀਟਿਊਸ਼ਨਲ ਮੈਜਰਸ ਅਡਾਪਟ ਕਰ ਰਹੇ ਹੋ to gag the voice of the people, to gag the voice of the opposition, to gag the voices of the media in this state of Punjab, ਜਿਸ ਸੂਬੇ ਦੇ ਉੱਤੇ ਸਾਡੇ ਪੁਰਖਿਆਂ ਦਾ ਖੂਨ ਡੁੱਲਿਆ ਹੋਇਆ ਵਾ। ਇਸ ਲਈ ਮੈਂ ਕਹੂੰਗਾ ਕਿ ਅੱਜ ਜੋ BJP ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ, ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ। ਚਾਹੇ ਉਹ ਤਸ਼ੱਦਦ ਦੀ ਗੱਲ ਆ, ਜਿਵੇਂ ਉਹ ਦੁਰਉਪਯੋਗ ਕਰਦੇ ਨੇ ED ਤੇ CBI ਦੀ ਏਜੰਸੀਆਂ ਦਾ, ਇਹ ਉਹਦੇ ਨਾਲੋਂ ਵੱਧ ਪੰਜਾਬ ਦੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ। ਭੁੱਲਰ ਤਾਂ ਇਹਨਾਂ ਕੋਲ ਫੜਿਆ ਨਹੀਂ ਗਿਆ, 7.5 ਕਰੋੜ ਕੈਸ਼ ਨਿਕਲਿਆ, 2.5 ਕਿਲੋ ਸੋਨਾ ਨਿਕਲਿਆ, ਦੁਬਈ ਤੇ ਕੈਨੇਡਾ 'ਚ ਪ੍ਰਾਪਰਟੀਆਂ ਇਹਨਾਂ ਦੇ ਨੱਕ ਦੇ ਥੱਲੇ ਬੈਠਾ, ਪਰ ਉਹ CBI ਨੇ ਆਣ ਕੇ ਫੜ ਲਿਆ। ਇਸ ਕਰਕੇ ਇਹਨਾਂ ਦੀ ਉਹ ਜਿਹੜੀ ਕੱਟੜ ਇਮਾਨਦਾਰੀ ਦਾ ਫੱਟਾ, ਉਹ ਵੀ ਖਤਮ।